ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਸੂਰਜ ਦੀ ਧੀ ਦਾ ਅਗਲਾ ਕਾਂਡ ਇੱਕੀ। ਹਰਦਿਆਲ ਨੇ ਜਸਪ੍ਰੀਤ ਦੀ ਬੇਰੁਖੀ ਵੇਖ ਕੇ ਵੀ ਉਸ ਨੂੰ ਬੁਲਾਉਣਾ ਨਾ ਛੱਡਿਆ ਤੇ ਜਸਪ੍ਰੀਤ ਨੇ ਕਿਵੇਂ ਨਾ ਕਿਵੇਂ ਆਪਣੇ ਅੰਦਰ ਉਸ ਪ੍ਰਤੀ ਪੈਦਾ ਹੋਈ ਗਲਿਆਨ ਨੂੰ ਕਾਬੂ ਵਿੱਚ ਰੱਖਿਆ। ਪਰ ਜਦੋਂ ਉਸ ਨੂੰ ਇਸ ਗੱਲ ਦਾ ਅਹਿਸਾਸ ਹੋਣ ਲੱਗਿਆ ਕਿ ਉਹ ਹਰਦਿਆਲ ਬਾਰੇ ਸੋਚਣ ਤੋਂ ਹਟ ਹੀ ਨਹੀਂ ਸੀ ਰਹੀ, ਤਦ ਉਸ ਨੂੰ ਇਹੋ ਠੀਕ ਲੱਗਿਆ ਕਿ ਉਹ ਹਰਦਿਆਲ ਨੂੰ ਬੁਲਾਉਣਾ ਬੰਦ ਕਰ ਦੇਵੇ। ਉਹ ਇਹ ਸੋਚ ਹੀ ਰਹੀ ਸੀ ਕਿ ਇੱਕ ਦਿਨ ਹਰਦਿਆਲ ਨੇ ਉਹਦੇ ਕਰੀਬ ਆ ਕੇ ਕਿਹਾ, ਜਸਪ੍ਰੀਤ, ਇਮਲੀ ਕਿਹੋ ਜਿਹੀ ਹੈ? ਮੈਂ ਇਸ ਨਾਲ ਡੇਟਿੰਗ ਸ਼ੁਰੂ ਕੀਤੀ ਹੈ, ਪਰ ਮੈਨੂੰ ਲੱਗਦਾ ਨਹੀਂ ਕਿ ਮੈਂ ਇਸ ਨਾਲ ਸੈੱਟ ਹੋ ਸਕਾਂਗਾ। ਕੋਈ ਸਲਾਹ ਹੀ ਦੇ ਦੇਵੋ। ਇਮਲੀ ਦਿਲ ਦੀ ਬਹੁਤ ਚੰਗੀ ਔਰਤ ਹੈ, ਪਰ ਉਹ ਵਿਆਹ ਨੂੰ ਕੋਈ ਮਹੱਤਤਾ ਨਹੀਂ ਦਿੰਦੀ। ਬਾਕੀ ਤੁਸੀਂ ਉਸ ਨੂੰ ਸਿੱਧਾ ਕਿਉਂ ਨਹੀਂ ਪੁੱਛ ਲੈਂਦੇ? ਜਸਪ੍ਰੀਤ ਇਹ ਆਖ ਕੇ ਤੁਰਨ ਹੀ ਲੱਗੀ ਸੀ ਕਿ ਹਰਦਿਆਲ ਨੇ ਫਿਰ ਪੁੱਛਿਆ, ਤੁਹਾਨੂੰ ਲੱਗਦਾ ਕਿ ਇਮਲੀ ਆਪਣੀਆਂ ਔਰਤਾਂ ਵਾਂਗ ਇੱਕ ਚੰਗੀ ਪਤਨੀ ਹੋ ਸਕਦੀ ਹੈ? ਇੱਕ ਚੰਗੀ ਪਤਨੀ? ਤੁਸੀਂ ਕਿਸ ਨੂੰ ਸਮਝਦੇ ਹੋ? ਮੈਨੂੰ ਕੀ ਪਤਾ। ਜਿਵੇਂ ਤੁਸੀਂ ਆਪਣੇ ਪਤੀ ਪ੍ਰਤੀ ਸੁਹਿਰਦ ਹੋ, ਜਿਵੇਂ ਤੁਸੀਂ ਮਿਹਨਤੀ ਹੋ ਵਗੈਰਾ। ਜਸਪ੍ਰੀਤ ਨੇ ਵੇਖਿਆ ਕਿ ਹਰਦਿਆਲ ਦੇ ਮੂੰਹ ਤੇ ਅਜੀਬ ਜਿਹੀ ਮੁਸਕਰਾਹਟ ਸੀ। ਉਹ ਉਸ ਕੋਲੋਂ ਨੱਸ ਜਾਣਾ ਚਾਹੁੰਦੀ ਸੀ। ਆਪਣੇ ਅੰਦਰ ਆ ਰਹੇ ਹਰਦਿਆਲ ਵਿਰੋਧੀ ਖਿਆਲਾਂ ਉੱਤੇ ਕਾਬੂ ਪਾ ਕੇ ਉਹ ਆਖਣ ਲੱਗੀ, ਵੇਖ, ਮੈਂ ਕਿਸੇ ਬਾਰੇ ਕੁਝ ਨਹੀਂ ਆਖ ਸਕਦੀ। ਪਹਿਲਾਂ ਇੱਕ ਦੂਜੇ ਨੂੰ ਜਾਣ ਲਵੋ, ਕੋਈ ਕਾਹਲੀ ਤਾਂ ਨਹੀਂ। ਪਰ ਜੇ ਪੰਜਾਬ ਜਾ ਕੇ ਹੀ ਵਿਆਹ ਕਰਵਾਉਣਾ ਹੈ ਤੁਸੀਂ, ਤਦ ਇਮਲੀ ਨੂੰ ਇਹ ਗੱਲ ਹੁਣੇ ਦੱਸ ਦੇਵੋ। ਜਸਪ੍ਰੀਤ ਨੇ ਹਰਦਿਆਲ ਵੱਲ ਵੇਖਿਆ, ਜੋ ਹੁਣ ਉਸ ਵੱਲ ਨਹੀਂ ਬਲਕਿ ਜ਼ਮੀਨ ਵੱਲ ਵੇਖ ਰਿਹਾ ਸੀ। ਇੱਥੇ ਕੋਈ ਆਪਣੀ ਕਸ਼ਮੀਰਨ ਮਿਲ ਜਾਵੇ ਤਾਂ ਠੀਕ ਹੈ। ਕੋਈ ਵਿਸ਼ੇਸ਼ਤਾ ਹੈ ਕਸ਼ਮੀਰੀ ਕੁੜੀਆਂ ਵਿੱਚ? ਇੱਕ ਤਾਂ ਉਹ ਤੁਹਾਡੇ ਵਾਂਗ ਖੂਬਸੂਰਤ ਬਹੁਤ ਹੁੰਦੀਆਂ ਨੇ ਤੇ ਦੂਜਾ ਉਹਨਾਂ ਨੂੰ ਇਸ ਜੱਗ ਦੀ ਇੰਨੀ ਹਵਾ ਨਹੀਂ ਲੱਗੀ ਹੁੰਦੀ ਜਿੰਨੀ ਸਾਡੇ ਪੰਜਾਬ ਵਾਲੀਆਂ ਨੂੰ। ਜਸਪ੍ਰੀਤ ਦਾ ਪਹਿਲਾਂ ਦਿਲ ਕੀਤਾ ਕਿ ਉਹ ਉਹਨੂੰ ਆਖੇ ਕਿ ਉਸਦੇ ਆਪਣੇ ਵਿੱਚ ਕਿਹੜੇ ਅਜਿਹੇ ਗੁਣ ਹਨ ਕਿ ਇੱਕ ਕਸ਼ਮੀਰੀ ਲੜਕੀ ਉਹਨੂੰ ਹੀ ਪਸੰਦ ਕਰੇਗੀ, ਪਰ ਫਿਰ ਇਸ ਕਿਸਮ ਦੀ ਬਹਿਸ ਵਿੱਚ ਪੈਣ ਦੀ ਥਾਂ ਉਹਨੇ ਕਿਹਾ, ਇਹ ਤਾਂ ਤੁਹਾਡੀ ਚੋਣ ਤੇ ਪਸੰਦ ਹੈ, ਪਰ ਇਸ ਬਾਰੇ ਇਮਲੀ ਨੂੰ ਵੀ ਦੱਸ ਦੇਣਾ। ਮੈਨੂੰ ਲੱਗਦਾ ਹੈ ਕਿ ਮੇਰੀ ਇਕੱਲ ਇਮਲੀ ਰਾਹੀਂ ਦੂਰ ਹੁੰਦੀ ਰਹੇਗੀ, ਪਰ ਮੈਂ ਇਸ ਬਾਰੇ ਸਭ ਕੁਝ ਉਸ ਨੂੰ ਦੱਸ ਦੇਵਾਂਗਾ ਤੇ ਭਾਵੇਂ ਤੁਸੀਂ ਵੀ ਦੱਸ ਦੇਣਾ। ਇਸ ਵਾਰ ਹਰਦਿਆਲ ਨੇ ਉਸ ਵੱਲ ਤੱਕਦਿਆਂ ਕਿਹਾ, ਵਧੀਆ ਇਹੋ ਹੈ ਕਿ ਇਮਲੀ ਨੂੰ ਤੁਸੀਂ ਆਪ ਦੱਸੋ। ਇਹ ਆਖ ਕੇ ਜਸਪ੍ਰੀਤ ਉਸ ਕੋਲੋਂ ਚਲੀ ਆਈ। ਦੂਸਰੇ ਦਿਨ ਇਮਲੀ ਤੋਂ ਉਹਨੇ ਪੁੱਛਿਆ, ਕਿਵੇਂ ਚੱਲ ਰਹੀ ਹੈ ਤੇਰੀ ਡੇਟਿੰਗ ਹਰਦਿਆਲ ਨਾਲ?
ਆਹ ਬਹੁਤ ਕੰਜੂਸ ਬੰਦਾ ਹੈ ਤਾਂ। ਰਾਤ ਇਹਦੇ ਕੋਲ ਕੱਟੋ, ਇਹ ਰਾਤ ਦਾ ਖਾਣਾ ਬਾਹਰ ਨਹੀਂ ਖਵਾਉਂਦਾ, ਸਗੋਂ ਅੰਡੇ ਬਣਾ ਕੇ ਖਵਾ ਦਿੰਦਾ, ਇਹ ਆਖ ਕੇ ਕਿ ਇਹ ਉਹਦੀ ਬਹੁਤ ਪਸੰਦ ਡਿਸ਼ ਹੈ। ਜੋ ਪੈਸੇ ਇਹਨੂੰ ਮਿਲਦੇ ਆ ਨਾ, ਉਹਨਾਂ ਦਾ ਪਤਾ ਨਹੀਂ ਇਹ ਕੀ ਕਰਦਾ। ਮੈਂ ਸ਼ਾਇਦ ਇਸ ਨਾਲ ਜਾਣਾ ਛੱਡ ਦੇਵਾਂ। ਬਹੁਤੇ ਮਰਦ ਭਾਵੇਂ ਬਿਸਤਰ ਦੀ ਖਿੱਚ ਕਰਕੇ ਕੁੜੀਆਂ ਉੱਤੇ ਪੈਸੇ ਖਰਚਦੇ ਆ, ਪਰ ਉਹ ਦਿਲ ਖੋਲ੍ਹ ਕੇ ਖਰਚਦੇ ਤਾਂ ਨਹੀਂ। ਇਹ ਤਾਂ ਬਹੁਤ ਕੰਜੂਸ ਹੈ। ਇਮਲੀ ਨੇ ਭੈੜਾ ਜਿਹਾ ਮੂੰਹ ਬਣਾ ਕੇ ਕਿਹਾ। ਖੇਲ ਖਤਮ ਇਸ ਦਾ ਮਤਲਬ? ਜਸਪ੍ਰੀਤ ਨੇ ਪੁੱਛਿਆ, ਤੂੰ ਇਹ ਦੱਸ, ਇਖਲਾਕ ਪੱਖੋਂ ਇਹ ਕਿਵੇਂ ਰਿਹਾ? ਮੇਰੇ ਉੱਤੇ ਇਹਦਾ ਪਹਿਲਾ ਪ੍ਰਭਾਵ ਬਹੁਤ ਸੀ, ਪਰ ਹੁਣ ਨਹੀਂ ਰਿਹਾ। ਇੱਕ ਦਿਨ ਅਸੀਂ ਮਾਲ ਵਿੱਚ ਘੁੰਮਣ ਗਏ ਸੀ। ਮੈਂ ਉੱਥੋਂ ਇੱਕ ਚੀਜ਼ ਖਰੀਦਣ ਲੱਗੀ ਤੇ ਇਹ ਉੱਥੋਂ ਚੁੱਪ ਕਰਕੇ ਖਿਸਕ ਗਿਆ ਤੇ ਮੈਂ ਸਮਝ ਗਈ ਕਿ ਬਿੱਲ ਦੇਣ ਦਾ ਮਾਰਾ ਖਿਸਕ ਗਿਆ। ਜਦੋਂ ਮੈਂ ਬਿੱਲ ਉਤਾਰ ਕੇ ਵੇਖਿਆ, ਇਹ ਇੱਕ ਮੈਕਸੀਕਨ ਕੁੜੀ ਨਾਲ ਖੜ੍ਹਾ ਗੱਲਾਂ ਕਰ ਰਿਹਾ ਸੀ। ਅੱਜ ਸਵੇਰੇ ਕਹਿੰਦਾ, ਬਣਾਈਏ ਪ੍ਰੋਗਰਾਮ ਐਤਵਾਰ ਦਾ। ਇਹਦਾ ਮਤਲਬ ਸੀ ਸਿਰਫ ਸੌਣ ਦਾ ਤੇ ਫਾਸਟ ਫੂਡ ਤੋਂ ਬਰਗਰ ਖਵਾ ਕੇ ਸਾਰਨ ਦਾ। ਮੈਂ ਕਿਹਾ ਮੈਨੂੰ ਕੰਮ ਹੈ। ਫਿਰ ਆਖਣ ਲੱਗਾ ਅਗਲੇ ਐਤਵਾਰ ਦਾ ਰੱਖ ਲੈਂਦੇ ਹਾਂ, ਤੇ ਮੈਂ ਕਿਹਾ ਵੇਖਾਂਗੇ ਜਦੋਂ ਅਗਲਾ ਐਤਵਾਰ ਆਵੇਗਾ। ਫਿਰ ਕਹਿੰਦਾ ਕਿਤੇ ਗੁੱਸੇ ਤਾਂ ਨਹੀਂ? ਮੈਂ ਕਿਹਾ ਨਹੀਂ। ਇਮਲੀ ਦੇ ਚਿਹਰੇ ਉੱਤੇ ਅਜੀਬ ਜਿਹੀ ਚਿੰਤਾ ਸੀ। ਤੂੰ ਇਮਲੀ ਸਾਫ਼ ਆਖ ਦੇ ਉਸਨੂੰ ਕਿ ਤੂੰ ਮੇਰੀ ਕਿਸਮਤ ਦਾ ਨਹੀਂ ਹੈ, ਬਸ ਗੱਲ ਖਤਮ। ਤੈਨੂੰ ਤਾਂ ਮਰਦਾਂ ਦਾ ਉਂਝ ਹੀ ਸ਼ੌਂਕ ਨਹੀਂ, ਫਿਰ ਕਿਉਂ ਜਾਂਦੀ ਹੈ ਇਸ ਕੋਲ? ਜਸਪ੍ਰੀਤ ਬੋਲੀ। ਆ ਹੁਣ ਪੱਕਾ ਜਵਾਬ ਦਿਆਂਗੀ ਇਸ ਨੂੰ, ਮੈਨੂੰ ਲੋੜ ਹੀ ਨਹੀਂ ਇਹਨਾਂ ਦੀ। ਮੈਂ ਤਾਂ ਉਂਝ ਹੀ ਸੋਚਿਆ ਸੀ ਕਿ ਬੰਦਾ ਸਾਊ ਹੈ, ਕਿਤੇ ਬਾਹਰ ਘੁੰਮ ਆਇਆ ਕਰਾਂਗੇ। ਇੰਨੀ ਵਾਰੀ ਮੈਂ ਇਸ ਕੋਲ ਗਈ ਹਾਂ, ਇਸ ਬੰਦੇ ਨੇ ਮੇਰੇ ਪੁੱਤਰ ਜੀਨੂ ਬਾਰੇ ਕਦੇ ਨਹੀਂ ਪੁੱਛਿਆ ਕਿ ਉਹਦਾ ਕੀ ਹਾਲ ਹੈ, ਜਦੋਂ ਕਿ ਮੈਂ ਇਸ ਕੋਲ ਜੀਨੂ ਦੀਆਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਸਨ। ਮੈਂ ਜੀਨੂ ਨੂੰ ਆਪਣੀ ਮਾਂ ਕੋਲ ਛੱਡ ਕੇ ਇਸ ਕੋਲ ਜਾਂਦੀ ਰਹੀ ਹਾਂ। ਆਦਾ ਬੰਦਾ ਏ। ਇਸ ਵਾਰ ਇਮਲੀ ਦੇ ਚਿਹਰੇ ਉੱਤੇ ਸਾਫ਼ ਹਰਦਿਆਲ ਪ੍ਰਤੀ ਨਾਰਾਜ਼ਗੀ ਨਜ਼ਰ ਆ ਰਹੀ ਸੀ। ਅਜਿਹੇ ਬੰਦਿਆਂ ਕੋਲੋਂ ਦੂਰੀ ਚੰਗੀ, ਜਸਪ੍ਰੀਤ ਨੇ ਕਿਹਾ। ਹਾਂ ਹਾਂ ਬਿਲਕੁਲ। ਕਾਫੀ ਦਿਨ ਬਾਅਦ ਇੱਕ ਦੁਪਹਿਰ ਉਹ ਦੋਨੋਂ ਕੈਫੇਟੇਰੀਆ ਵਿੱਚ ਬੈਠੀਆਂ ਠੰਡਾ ਪੀ ਰਹੀਆਂ ਸਨ ਕਿ ਹਰਦਿਆਲ ਆ ਗਿਆ ਤੇ ਉਹ ਉਹਨਾਂ ਕੋਲ ਆ ਕੇ ਬੈਠ ਗਿਆ। ਜਸਪ੍ਰੀਤ ਇਮਲੀ ਨੇ ਅੱਖਾਂ ਨਾਲ ਇੱਕ ਦੂਜੇ ਨੂੰ ਸੈਨਤ ਕੀਤੀ ਕਿ ਉਹ ਦੋਨੋਂ ਉੱਠ ਕੇ ਜਾਣ ਲੱਗੀਆਂ ਸਨ ਕਿ ਹਰਦਿਆਲ ਨੇ ਇਮਲੀ ਦਾ ਹੱਥ ਫੜ ਕੇ ਕਿਹਾ, ਬੈਠੋ ਤੁਸੀਂ ਦੋਨੋਂ, ਸਾਨੂੰ ਕੰਮ ਹੈ। ਆਖ ਕੇ ਜਸਪ੍ਰੀਤ ਬਾਹਰ ਨਿਕਲ ਗਈ। ਪਿੱਛੋਂ ਹਰਦਿਆਲ ਬੋਲਿਆ, ਓ ਯਾਰ ਤੂੰ ਆਉਂਦੀ ਕਿਉਂ ਨਹੀਂ ਹੁਣ ਘਰੇ? ਮੈਂ ਤੇਰੇ ਨਾਲ ਹੁਣ ਕੋਈ ਸੰਬੰਧ ਨਹੀਂ ਰੱਖਣਾ ਚਾਹੁੰਦੀ। ਆਖ ਕੇ ਇਮਲੀ ਨੇ ਆਪਣਾ ਹੱਥ ਉਸ ਤੋਂ ਛੁਡਾ ਲਿਆ। ਹਰਦਿਆਲ ਬੋਲਿਆ, ਐਨੀ ਜਲਦੀ ਸਭ ਰਿਸ਼ਤਾ ਖਤਮ, ਇਹ ਕੀ ਗੱਲ ਹੋਈ ਇਮਲੀ? ਆਹ ਰਿਸ਼ਤਾ ਕਦੇ ਬਣਿਆ ਹੀ ਨਹੀਂ ਸੀ, ਬਸ ਸਰੀਰਕ ਭੁੱਖ ਤੀਕ ਅਟਕਿਆ ਰਿਹਾ। ਇਮਲੀ ਫੇਰ ਉੱਠ ਖੜੀ। ਚਲੋ ਮੇਰੇ ਨਾਲ ਸਰੀਰਕ ਭੁੱਖ ਕਰਕੇ ਹੀ ਜੁੜੇ ਰਹੋ, ਹਰਦਿਆਲ ਨੇ ਮੁਸਕਰਾ ਕੇ ਕਿਹਾ। ਮੇਰੀ ਭੁੱਖ ਮਿਟ ਗਈ, ਇਮਲੀ ਬੋਲੀ। ਉਹ ਚੱਲ ਮੇਰੇ ਕਰਕੇ ਸਹੀ। ਉਹ ਜਦੋਂ ਫੇਰ ਇਮਲੀ ਦਾ ਹੱਥ ਫੜਨ ਲੱਗਿਆ ਤਦ ਉਹ ਪਿੱਛੇ ਹਟ ਗਈ ਤੇ ਬੋਲੀ, ਅਲਵਿਦਾ, ਤੇ ਫਿਰ ਉਹ ਬਾਹਰ ਨਿਕਲ ਗਈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।